ਮੁੰਡਿਓ, ਤੁਸੀਂ ਵੀ ਹੁਣ ਜ਼ਰਾ ਬਚ ਕੇ ਰਹਿਣਾ, ਫੁਕਰਪੁਣੇ ਦਾ ਪੁਲਿਸ ਨੇ ਕਰ ਦਿੱਤਾ ਇਲਾਜ। ਹੁਣ ਸੋਚ ਸਮਝ ਕੇ ਕਰਿਓ ਆ ਕੰਮ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੋਜੀਆ। ਜੇਕਰ ਤੁਸੀਂ ਵੀ ਆਪਣੇ ਵਾਹਨਾਂ ਦੇ ਉੱਤੇ ਪ੍ਰੈਸ਼ਰ ਹੋਰਨ ਲਗਾਏ ਹੋਏ ਨੇ ਜਾਂ ਫਿਰ ਬਿਨਾਂ ਨੰਬਰ ਪਲੇਟ ਤੋਂ ਤੁਸੀਂ ਆਪਣੇ ਵਾਹਨ ਚਲਾ ਰਹੇ ਹੋ ਜਾਂ ਫਿਰ ਬੁਲਟ ਦੇ ਪਟਾਕੇ ਜਿਹੜੇ ਵੀ ਨੌਜਵਾਨ ਪਾਉਂਦੇ ਨੇ, ਉਹ ਇਹ ਵੀਡੀਓ ਜ਼ਰੂਰ ਦੇਖ ਲੈਣ, ਕਿਉਂਕਿ ਪੁਲਿਸ ਹੁਣ ਸਖਤ ਨਜ਼ਰ ਆ ਰਹੀ ਹੈ ਅਜਿਹੇ ਲੋਕਾਂ ਦੇ ਉੱਤੇ। ਪੁਲਿਸ ਦੇ ਵੱਲੋਂ ਥਾਂ-ਥਾਂ ਤੇ ਨਾਕਾ ਲਗਾਇਆ ਗਿਆ ਹੈ ਅਤੇ ਅਜਿਹੇ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਨੇ। ਵੀਡੀਓ ਤੁਹਾਨੂੰ ਦਿਖਾਉਂਦੇ ਹਾਂ, ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ। ਫਿਰੋਜ਼ਪੁਰ ਦੇ ਵਿੱਚ ਪੁਲਿਸ ਦੇ ਵੱਲੋਂ ਜਗ੍ਹਾ-ਜਗ੍ਹਾ ਤੇ ਨਾਕੇ ਲਗਾਏ ਗਏ ਅਤੇ ਇਸ ਦੌਰਾਨ ਬਹੁਤ ਸਾਰੇ ਨੌਜਵਾਨਾਂ ਦੇ ਚਲਾਨ ਕੱਟੇ ਗਏ, ਜਿਨ੍ਹਾਂ ਨੇ ਪ੍ਰੈਸ਼ਰ ਹੋਰਨ ਲਗਾਏ ਹੋਏ ਸਨ। ਨਾਲ ਦੀ ਨਾਲ ਬਿਨਾਂ ਨੰਬਰ ਪਲੇਟ ਤੋਂ ਜਿਹੜੇ ਮੋਟਰਸਾਈਕਲ ਚਲਾ ਰਹੇ ਸਨ ਅਤੇ ਬੁਲਟ ਦੇ ਪਟਾਕੇ ਜਿਹੜੇ ਪਾਉਂਦੇ ਸਨ, ਉਹਨਾਂ ਦੇ ਚਲਾਨ ਵੀ ਜਿਹੜੇ ਨੇ ਉਹ ਕੱਟੇ ਗਏ ਨੇ। ਅਕਸਰ ਹੀ ਅਸੀਂ ਦੇਖਦੇ ਹਾਂ ਕਿ ਅੱਜਕੱਲ੍ਹ ਦੀ ਨੌਜਵਾਨ ਪੀੜ੍ਹੀ ਆਪਣੇ ਵਾਹਨਾਂ ਨੂੰ ਮੋਡੀਫਾਈ ਕਰਾ ਲੈਂਦੀ ਹੈ, ਮੋਟਰਸਾਈਕਲਾਂ ਨੂੰ ਮੋਡੀਫਾਈ ਕਰਾ ਲੈਂਦੀ ਹੈ, ਜਿਸ ਕਰਕੇ ਹੁਣ ਪੁਲਿਸ ਵੀ ਸਖਤ ਨਜ਼ਰ ਆ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਹੈ ਤਾਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇਗੀ। ਸੋ ਤੁਸੀਂ ਵੀ ਜੇਕਰ ਅਜਿਹਾ ਕੁਝ ਕਰਦੇ ਹੋ ਤਾਂ ਫਿਰ ਤੁਸੀਂ ਵੀ ਸਾਵਧਾਨ ਹੋ ਜਾਓ, ਕਿਉਂਕਿ ਪੁਲਿਸ ਦੀ ਸਖਤ ਨਜ਼ਰ ਹੈ। ਪੁਲਿਸ ਦਾ ਕਹਿਣਾ ਹੈ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਤੇ ਉੱਥੇ ਹੀ ਦੂਜੇ ਪਾਸੇ ਪੁਲਿਸ ਦੇ ਵੱਲੋਂ ਮਾਪਿਆਂ ਨੂੰ ਵੀ ਖਿਆਲ ਰੱਖਣ ਵਾਸਤੇ ਕਿਹਾ ਗਿਆ ਹੈ ਕਿ ਆਪਣੇ ਬੱਚਿਆਂ ਦਾ ਮਾਪੇ ਜ਼ਰੂਰ ਖਿਆਲ ਰੱਖਣ ਕਿ ਆਖਿਰਕਾਰ ਬੱਚੇ ਕਰ ਕੀ ਰਹੇ ਨੇ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਉਹ ਵੀ ਸੁਣਾਵਾਂਗੇ। ਪਹਿਲਾਂ ਨਜ਼ਰ ਮਾਰਦੇ ਹਾਂ ਤਸਵੀਰਾਂ ਦੇ ਉੱਤੇ, ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਪੁਲਿਸ ਦੇ ਵੱਲੋਂ ਪ੍ਰੈਸ਼ਰ ਹੋਰਨ ਵੀ ਉਤਾਰ ਲਏ ਗਏ ਅਤੇ ਚਲਾਨ ਵੀ ਜਿਹੜੇ ਨੇ ਉਹ ਕੱਟੇ ਗਏ ਨੇ।
ਅ, ਸਰ ਅੱਜ ਅ, ਨਾਕੇਬੰਦੀ ਕੀਤੀ ਗਈ ਹੈ ਜੀ ਫਿਰੋਜ਼ਪੁਰ ਦੇ ਵਿੱਚ, ਕਿੰਨੀਆਂ ਥਾਵਾਂ ਦੇ ਉੱਪਰ ਨਾਕੇਬੰਦੀ ਹੈ ਔਰ ਕਿੰਨੇ ਚਲਾਨ ਜਿਹੜੇ ਕੱਟੇ ਗਏ ਹੈਗੇ ਆ ਔਰ ਨਾਕੇਬੰਦੀ ਕੀ ਹੈ ਜੀ ਸਰ?
ਅ ਮਾਨਯੋਗ ਐਸਐਸਪੀ ਸੌਮਿਆ ਮਿਸ਼ਰਾ ਜੀ ਦੇ ਨਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਸ਼ਹਿਰ ਦੀ ਵੱਖ-ਵੱਖ ਥਾਵਾਂ ਤੇ ਤੇ ਤਕਰੀਬਨ ਪੰਜ ਤੋਂ ਨਾਕੇ ਲਗਾ ਰੱਖੇ, ਜਿੰਦੇ ਮੱਦੇ ਨੇ ਸ਼ਹਿਰ ਦੇ ਵਿੱਚ ਜਿਹੜੇ ਹੈਗੇ ਆ ਸ਼ੱਕੀ ਵਹੀਕਲਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਮੈਕਸਿਮਮ ਅਸੀਂ ਉਹਦੇ ਤੇ ਜ਼ੋਰ ਦੇ ਰਹੇ ਹਾਂ ਵੀ ਜਿਹੜੇ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਦੇ ਪਏ ਨੇ ਜਾਂ ਬਿਨਾਂ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਚੱਲਦੇ ਨੇ, ਜਾਂ ਕੋਈ ਵਹੀਕਲਸ ਜਿਹੜੀਆਂ ਕਾਰਾਂ ਹੈਗੀਆਂ ਉਹ ਵੀ ਜਿਹੜੀ ਬਿਨਾਂ ਨੰਬਰਾਂ ਤੋਂ ਹੈਗੀਆਂ, ਜਿਨ੍ਹਾਂ ਤੇ ਸਾਨੂੰ ਸ਼ੱਕ ਹੈਗਾ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਔਰ ਉਹਨਾਂ ਨੂੰ ਇੰਪਾਊਂਡ ਵੀ ਕੀਤਾ ਜਾ ਰਿਹਾ। ਸਾਡਾ ਜਿਹੜਾ ਮੇਨ ਫੋਕਸ ਹੈਗਾ, ਜਿਵੇਂ ਲਾਸਟ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਤਕਰੀਬਨ ਸਾਢੇ ਬਾਈ ਸੌ ਦੇ ਕਰੀਬ ਅਸੀਂ ਚਲਾਨ ਕੀਤੇ ਨੇ, ਜਿੰਦੇ ਵਿੱਚ ਸੱਠ ਵਹੀਕਲ ਜਿਹੜੇ ਹੈਗੇ ਨੇ ਅਸੀਂ ਇੰਪਾਊਂਡ ਕੀਤੇ। ਉਸ ਤੋਂ ਇਲਾਵਾ ਡਰੰਕ ਐਂਡ ਡਰਾਈਵਿੰਗ, ਕਿਉਂਕਿ ਸ਼ਾਮ ਦੇ ਟਾਈਮ ਜਿਹੜੇ ਹੈਗੇ ਆ ਹਾਤਿਆਂ ਦੇ ਬਾਹਰ ਜਿਹੜੇ ਲੋਕ ਜਿਹੜੇ ਹੈਗੇ ਬਾਹਰ ਖੜ੍ਹ ਕੇ ਸ਼ਰਾਬ ਪੀਂਦੇ ਨੇ, ਅਸੀਂ ਉਹਦੇ ਤੇ ਵੀ ਇਸ ਸੰਬੰਧੀ ਮੁਹਿੰਮ ਚਲਾ ਜਿਹੜੀ ਹੈ ਟ੍ਰੈਫਿਕ ਦੇ ਥਰੂ ਸਾਡੇ ਲੋਕਲ ਜਿਹੜੇ ਐਸਐਚਓਜ਼ ਹੈਗੇ ਨੇ ਉਹਨਾਂ ਉਹ ਕਰਾ ਕਰ ਰਹੇ ਨੇ ਹੈਗੇ। ਮੇਨ ਜਿਹੜਾ ਸਾਡਾ ਫੋਕਸ ਇਸ ਵਕਤ ਹੈਗਾ ਵੀ ਜਿਹੜੇ ਸ਼ਹਿਰ ਦੇ ਡਾਰਕ ਸਪੌਟਸ ਹੈਗੇ ਨੇ, ਉਹਨਾਂ ਥਾਵਾਂ ਦੀ ਜਿਹੜੀ ਹੈ ਸ- ਸਿਵਲ ਪ੍ਰਸ਼ਾਸ- ਪ੍ਰਸ਼ਾਸਨ ਦੇ ਨਾਲ ਸਮੀਖਿਆ ਕਰਕੇ ਅਸੀਂ ਉਹ ਪੁਆਇੰਟ ਵੀ ਜਿਹੜੇ ਹੈਗੇ ਆ ਫਾਈਂਡ ਆਊਟ ਕਰ ਰਹੇ ਹਾਂ, ਤਾਂ ਜੋ ਜਿੱਥੇ ਵੀ ਕੋਈ ਟ੍ਰੈਫਿਕ ਸਾਨੂੰ ਲੱਗਦਾ ਵੀ ਲੋਡ ਹੈਗਾ ਜਾਂ ਟ੍ਰੈਫਿਕ ਦਾ, ਉਹਨੂੰ ਕਿਵੇਂ ਘੱਟ ਘੱਟ ਕੀਤਾ ਜਾ ਸਕਦਾ, ਉਸ ਚੀਜ਼ ਨੂੰ ਵੀ ਅਸੀਂ ਸਮੀਖਿਆ ਕਰਦੇ ਪਏ ਹਾਂ ਸਿਵਲ ਪ੍ਰਸ਼ਾਸਨ ਦਾ।
ਸਰ, ਪ੍ਰੈਸ਼ਰ ਹੋਰਨ ਹੋ ਗਏ ਅਹ ਜਿਹੜੇ, ਇਹ ਕਿ- ਕਿੰਨੀ ਕੁ ਸਮੱਸਿਆ ਬਣੀ ਹੋਈ, ਚੁਣੌਤੀ ਕਿੰਨੀ ਕੁ ਸੀਗੀ?
ਔਰ
ਅੱਜ ਤਾਂ ਅਹ, ਨੌਜਵਾਨਾਂ ਨੇ ਪ੍ਰੈਸ਼ਰ ਹੋਰਨ ਲਾਏ ਹੋਏ ਆ, ਇਸ ਨਾਲ ਬੰਦਿਆਂ ਨੂੰ ਹਾਰਟ ਅਟੈਕ ਵੀ ਹੋ ਸਕਦਾ, ਤੇ ਬਜ਼ੁਰਗ ਹੈਗੇ ਆ ਤਾਂ।
ਅਸੀਂ ਅਸੀਂ ਤੁਹਾਡੇ ਅਹ, ਮਾਧਿਅਮ ਦੇ ਥਰੂ ਜਿਹੜੀ ਹੈਗੀ ਹੈ ਪਬਲਿਕ ਨੂੰ ਅਪੀਲ ਕਰਨੀ ਚਾਹੁੰਦੇ ਵੀ ਜਿਹੜੇ ਉਹਨਾਂ ਦੇ ਬੱਚੇ ਹੈਗੇ ਨੇ, ਜੇ ਸਕੂਲ ਕਾਲਜਾਂ ਪੜ੍ਹਦੇ, ਕਿਉਂਕਿ ਇਹੀ ਜਿਹੜੀ ਯੰਗ ਜਨਰੇਸ਼ਨ ਹੈਗੀ ਹੈ, ਉਹੀ ਪ੍ਰੈਸ਼ਰ ਹਾਰਨ ਯੂਜ਼ ਕਰਦੀ ਹੈ ਜਾਂ ਮੋਟਰਸਾਈਕਲ ਪਟਾਕੇ ਵਾਲੇ ਜਿਹੜੇ ਸਲੈਂਸਰ ਲਗਾ ਕੇ ਘੁੰਮਦੇ ਨੇ। ਅਸੀਂ ਉਹਨਾਂ ਉਹਨਾਂ ਪੇਰੈਂਟਸ ਨੂੰ ਬੇ- ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਉਹ ਆਪਣੇ ਬੱਚਿਆਂ ਨੂੰ ਇਸ ਚੀਜ਼ ਦੀ ਨੌਲੇਜ ਦੇਣ, ਉਹਨਾਂ ਨੂੰ ਸਮਝਾਉਣ, ਤਾਂ ਜੋ ਪ੍ਰੈਸ਼ਰ ਹਾਰਨ ਔਰ ਜਿਹੜੇ ਹੈਗੇ ਆ, ਅਹ, ਬੁਲਟ ਦੇ ਮੋਟਰਸਾਈਕਲ ਦੇ ਜਿਹੜੇ ਪਟਾਕੇ ਵਾਲੇ ਜਿਹੜੇ ਸਲੈਂਸਰ ਲੱਗੇ ਨੇ, ਉਹਨਾਂ ਨੂੰ ਨਾ ਲਗਾਇਆ ਜਾਏ, ਤਾਂ ਜੋ ਕਿਉਂਕਿ ਜਿਹੜਾ ਹੁਣ ਮੌਸਮ ਆ ਰਿਹਾ ਹੈ, ਉਹਦੇ ਵਿੱਚ ਠੰਡ ਹੈਗੀ ਹੈ, ਲੋਕਾਂ ਨੂੰ ਹਾਰਟ ਦੀ ਪ੍ਰੋਬਲਮਸ ਹੈਗੀਆਂ ਕਈਆਂ ਨੂੰ, ਉਹਦੇ ਨਾਲ ਕਿ ਜੇ ਕੋਲ ਜਾ ਕੇ ਕੋਈ ਹਾਰਟ ਪ੍ਰੈਸ਼ਰ ਮਾਰਦੇ ਤੇ ਦਿਲ ਨੂੰ ਧੱਕਾ ਲੱਗਦਾ, ਇਸ ਦੇ ਨਾਲ ਵੀ ਕਿਸੇ ਨੂੰ ਕੋਈ ਨਾ ਕੋਈ ਘਟਨਾ ਵਾਪਰ ਸਕਦੀ ਹੈ। ਇਸ ਲਈ ਅਸੀਂ ਅਪੀਲ ਕਰਦੇ ਹਾਂ ਪਬਲਿਕ ਨੂੰ ਵੀ ਆਪਣੇ ਬੱਚਿਆਂ ਨੂੰ ਇਸ ਬਾਰੇ ਜਾਗਰੂਕ ਕਰਨ।
Sir, ਸਰਕਾਰੀ ਸਟਿੱਕਰਸ ਦਾ ਬੜਾ ਪ੍ਰਯੋਗ ਅੱਜ ਕੱਲ੍ਹ ਲੋਕ ਆਪਣੀ ਬਾਈਕਸ ਦੇ ਉੱਪਰ, ਕਾਰਾਂ ਦੇ ਉੱਪਰ ਕਰ ਰਹੇ ਆ ਸਰ।
Thank you. ਅਸੀਂ ਇਹਨ- ਇਸ ਬਾਰੇ ਜਿਹੜੇ ਸਰਕਾਰੀ ਸਟਿੱਕਰ ਲੱਗੇ ਹੋਏ ਨੇ, ਈਵਨ ਕਿ ਜਿਵੇਂ ਸਾਡੇ ਪੁਲਿਸ ਅਫਸਰਾਂ ਦੇ ਜੇ ਕਿਤੇ ਮੋਟਰਸਾਈਕਲ ਦੇ ਹੈਗੇ, ਅਸੀਂ ਹੁਣੇ ਇੱਕ ਮੋਟਰਸਾਈਕਲ ਦੇ ਸਰਕਾਰੀ ਸਟਿੱਕਰ ਲੱਗਿਆ ਸੀ, ਜਿਹਦਾ ਅਸੀਂ ਜਿਸ ਮੋਟਰਸਾਈਕਲ ਨੂੰ ਅਸੀਂ ਇੰਪਾਊਂਡ ਕੀਤਾ ਹੈ।
ਤੁਸੀਂ ਦੇਖ ਰਹੇ ਹੋ Live Punjabi TV.